ਸਾਲ ਦੀ ਆਮਦਨ ਹੈ, ਕੱਲ੍ਹ ਅੱਜ ਹੀ ਫਲੈਗ ਮਾਰਚ ਕਰਦੇ ਹੋ, ਕਿਸ ਤਰ੍ਹਾਂ ਦੇ ਫਲੈਗ ਮਾਰਚ ਕਰਦੇ ਹੋ?
ਸਾਰੇ ਸਮਾਣਾ ਨਿਵਾਸੀਆਂ ਨੂੰ ਸਮਾਣਾ ਪੁਲਿਸ ਵੱਲੋਂ ਅਸੀਂ ਤਹਿ ਦਿਲੋਂ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ ਵੀ ਨਵਾਂ ਸਾਲ ਚੜ੍ਹ ਰਿਹਾ। ਸਾਡੀ ਸਾਰੇ ਸਭ ਨੂੰ ਇਹੀ ਅਪੀਲ ਹੈ ਕਿ ਸ਼ਾਂਤਮਈ ਢੰਗ ਨਾਲ ਆਪਣੇ ਪਰਿਵਾਰ ਨਾਲ ਇੰਜੋਏ ਕਰੋ। ਕੋਈ ਵੀ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸਾਡੀਆਂ ਗਸ਼ਤ ਪਾਰਟੀਆਂ, ਸਾਡੇ ਨਾਕਾਬੰਦੀ ਕੀਤੀ ਜਾਣੀ ਹੈ। ਸਾਡੀ ਟੀਮ ਵਚਨਬੱਧ ਹੈ ਵੀ ਸਭ ਦੀ ਸਿਕਿਉਰਿਟੀ ਲਈ ਤੇ ਸੇਫਟੀ ਲਈ। ਇਸ ਕਰਕੇ ਅਸੀਂ ਸਟ੍ਰਿਕਟ ਜੋ ਸਾਨੂੰ ਹਦਾਇਤਾਂ ਮਿਲੀਆਂ ਐਸਐਸਪੀ ਵਰੁਣ ਸ਼ਰਮਾ ਆਈਪੀਐਸ ਸਾਹਿਬ ਤੋਂ, ਅਸੀਂ ਉਹਨੂੰ ਇਨ ਬਿਨ ਪਾਲਣਾ ਕਰਾਵਾਂਗੇ ਤੇ ਕੋਈ ਵੀ ਹੁੱਲੜਬਾਜ਼ੀ, ਇਹੋ ਜਿਹੀ ਕੋਈ ਵੀ ਹਰਕਤ ਜਾਂ ਕਰਤੂਤ ਜਿਹੜੀ ਕਿ ਸਮਾਜ ਦੇ ਵਿਰੋਧ ਹੋਵੇ, ਆਪਾਂ ਉਹ ਨਹੀਂ ਹੋਣ ਦਿਆਂਗੇ ਇੱਥੇ।
ਓਕੇ।
ਇੱਕ ਹੋਰ ਨੂੰ 2026 ਚੜ੍ਹਨ ਲੱਗਿਆ ਜੀ, ਅਸੀਂ ਬੜਾ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ ਤੇ ਇਸੇ ਹੀ ਲੜੀ ਦੇ ਤਹਿਤ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਸਮਾਣਾ ਪੁਲਿਸ ਦੀ under the able leadership of SSP Patiala Shri Varun Sharma IPS ਵੀ ਜਿਹੜੇ ਉਹਨਾਂ ਦੇ ਡਾਇਰੈਕਸ਼ਨ ਦੇ ਅਨੁਸਾਰ ਅਸੀਂ ਇੱਕ ਬੜਾ ਹੀ ਚੰਗਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬੜੀ ਚੰਗੀ ਕਾਰਗੁਜ਼ਾਰੀ ਕੀਤੀ ਹੈ। ਟੋਟਲ ਅਸੀਂ 2025 ਦੇ ਵਿੱਚ 188 ਮੁਕੱਦਮੇ ਦਰਜ ਕੀਤੇ ਨੇ, ਜਿਸ ਦੇ ਤਹਿਤ ਅਸੀਂ 254 ਪੈਡਲਰ ਜਾਂ ਸਪਲਾਇਰ, ਸਮਗਲਰ ਜੋ ਆਪਾਂ ਕਹਿ ਲਈਏ ਜਿਹੜੇ ਮਾੜੇ ਅਨਸਰ ਨੇ, ਜਿਨ੍ਹਾਂ ਨੇ ਸਮਾਜ ਵਿੱਚ ਬੜਾ ਗੰਦ ਪਾਇਆ, ਅਸੀਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਧੱਕਣ ਵਿੱਚ ਕਾਮਯਾਬ ਹੋਏ ਹਾਂ। ਇਸ ਦੇ ਵਿੱਚ ਕਈ ਤਰ੍ਹਾਂ ਦੀ ਸਾਨੂੰ ਬਰਾਮਦਗੀ ਵੀ ਹਾਸਲ ਹੋਈ ਹੈ। ਅਫੀਮ ਅਸੀਂ 6.5 ਕਿਲੋ ਅਸੀਂ ਅਫੀਮ ਫੜੀ ਹੈ। ਪੋਪੀ ਹਸਕ ਹੈਗੀ 435 ਕਿਲੋ ਪਲੱਸ, ਕੈਪਸੂਲਸ ਹੈਗੀਆਂ 24,000 ਪਲੱਸ ਪਿਲਸ ਹੋ ਗਈਆਂ, 1500 ਦੇ ਕਰੀਬ ਕੈਪਸੂਲਸ ਹੋ ਗਏ। ਗਾਂਜਾ ਫੜਿਆ 4.5 ਕਿਲੋ, ਇੰਟੌਕਸੀਕੈਂਟ ਪਾਊਡਰ 75 ਗ੍ਰਾਮ, ਹੈਰੋਇਨ ਫੜੀ ਗਈ ਹੈ 262 ਗ੍ਰਾਮ, ਡਰੱਗ ਮਨੀ ਕਰੀਬ 34,000। ਤੇ ਜਿਹੜੀ ਸਭ ਤੋਂ ਕਮਾਲ ਦੀ ਗੱਲ ਜਿਹੜੀ ਅਸੀਂ ਹੈਗੀ ਹੈ, ਜਿਹੜੀ ਪ੍ਰਾਪਰਟੀ ਅਟੈਚਮੈਂਟ ਅਸੀਂ ਫਰੀਜ਼ ਕਰਾਉਣ 'ਚ ਜਿਹੜੇ ਨਸ਼ਾ ਤਸਕਰਾਂ ਦੀ ਅਸੀਂ ਕਾਮਯਾਬ ਹੋਏ ਆ, ਉਹ ਅਸੀਂ ਤਕਰੀਬਨ 8 ਕੇਸ ਸਾਡੇ ਮਨਜ਼ੂਰ ਹੋ ਗਏ ਨੇ, ਦੋ ਹਜੇ ਪੈਂਡਿੰਗ ਨੇ ਤੇ ਉਹਦੀ ਵੈਲਿਊਏਸ਼ਨ ਜਿਹੜੀ ਹੈਗੀ ਹੈ 1 ਕਰੋੜ ਤਕਰੀਬਨ 30 ਲੱਖ ਦੇ ਨਜ਼ਦੀਕ ਅਸੀਂ ਜਿਹੜੀ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਹਾਂ ਤੇ ਬੜੀ ਵਧੀਆ ਸਫਲਤਾ ਹਾਸਲ ਹੋਈ ਹੈ ਸਾਨੂੰ। ਤੇ ਇਸੇ ਲੜੀ ਦੇ ਤਹਿਤ ਹੀ ਅਸੀਂ 2026 ਵੀ ਇੱਦਾਂ ਹੀ ਇਸੇ ਲੜੀ ਦੇ ਤਹਿਤ ਅਸੀਂ ਇੰਨੇ ਜ਼ੋਰਾਂ ਸ਼ੋਰਾਂ ਨਾਲ ਜਿਹੜੀ ਸਮਾਣਾ ਸਬ ਡਿਵੀਜ਼ਨ ਦੀ ਫੋਰਸ ਹੈ, ਸਾਡੇ ਐਸਐਚਓ ਸਾਹਿਬਾਨ ਹੈ, ਅਸੀਂ ਐਂ ਹੀ ਲੋਕਾਂ ਲਈ ਕੰਮ ਕਰਦੇ ਰਹਾਂਗੇ।